ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਤੋਂ ਵਿੱਚ ਆ, ਗਿੱਲ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਬਈ, ਤੇ ਮਾਲੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ। ਤੇ ਮੁੰਡਾ ਉਹਦੇ ਨਾਂ ਹੈਗਾ ਜੱਸਾ ਬਾਈ। ਜੱਸੇ ਵੀਰ ਦੇ ਕੋਲੇ ਦੋ ਮਈਆਂ, ਦੋਵੇਂ ਮਈਆਂ ਹੀ ਕਮਾਲ ਦੀਆਂ ਮਿੱਤਰੋ, ਤਿਆਰੀ ਵੱਲੋਂ ਵੀ ਤੇ ਬਿਊਟੀ ਵੱਲੋਂ ਵੀ ਤੇ ਦੁੱਧ ਵੱਲੋਂ ਵੀ। ਹੁਣ ਆ ਕੇ ਉਹ ਦਰਸ਼ਨ ਕਰ ਲਿਆ ਜੇ ਆ ਕੇ। ਚੀਜ਼ਾਂ ਤੁਹਾਨੂੰ ਐਂਡ ਦਿਖਾਉਣ ਲੱਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਜਾਣਕਾਰੀ ਤੇ ਤਸੱਲੀ ਤੁਸੀਂ ਦੇਣੀ। ਐਂਡ ਤੇ ਤੁਹਾਨੂੰ ਦੇਣਾ ਵਾ ਮਿੱਤਰੋ ਆਪਾਂ ਜਮਾਂ ਨਿੱਕਾ ਜਿਹਾ ਤੋਹਫਾ, ਉਹ ਆਪਾਂ ਤੁਹਾਨੂੰ ਵਿਖਾਵਾਂਗੇ ਸਰਪ੍ਰਾਈਜ਼ ਦੇ ਤੌਰ ਤੇ। ਵੀਡੀਓ ਐਂਡ ਤੱਕ ਦੇਖੋਗੇ, ਬੜੀ ਘੈਂਟ ਚੀਜ਼ ਮਿਲਣੀ ਐਂਡ ਦੇ ਉੱਤੇ, ਤੇ ਮਿਲਣੀ ਵੀ ਸਿਰਫ 2500 ਰੁਪਈਏ ਦੇ ਵਿੱਚ ਹੀ ਆ। ਕਰਦੇ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਜੀ, ਵਧੀਆ ਜਮਾਂ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ,
ਚਲੋ ਸ਼ੁਕਰ ਆ ਬਾਈ। ਅੱਛਾ ਜੱਸੇ ਬਾਈ, ਅੱਜ ਜਾਨਵਰ ਤਿੰਨ ਆਪਣੇ ਕੋਲ ਹਨਾ, ਤਿੰਨ ਹੀ ਕਹਿ ਦਈਏ, ਉਹਦਾ ਵੀ ਨਾਲ ਲੈ ਦਈਏ ਇੱਕ ਹਨਾ।
ਹਾਂਜੀ ਹਾਂਜੀ।
ਤੇ ਮੈਂ ਪਹਿਲੇ ਨੰਬਰ ਤੇ ਜਿਹੜੀ ਝੋਟੀ, ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂੰਦੀ, ਹਾਂ, ਹਫਤਾ ਪਿਆ ਜੀ।
ਦੂਜਾ ਸੂਆ ਸੂਣਾ। ਕਿੰਨੇ ਹਫਤਾ ਪਿਆ। ਕਿੰਨੇ ਦੁੱਧ ਦੀ ਮਾਲਕਣ ਰਹੀ ਆ ਬਾਈ?
ਹਾਂਜੀ, ਉਦੋਂ 15 ਕਿੱਲੋ ਕਿਹਾ ਮਾਲਕਾਂ ਨੇ ਪਹਿਲੇ, 15 ਕਿੱਲੋ ਪਹਿਲੇ ਸੂਏ।
ਹੈ 15 ਦਿੱਤਾ ਹੋਊਗਾ ਬਾਈ। ਮੈਂ ਲੇਵੇ ਵੱਲੋਂ ਹੀ ਬੜੀ ਖਰੀ ਹੈ।
ਹਾਂ, ਹਜੇ ਦਿਨ ਮੈਂ ਤੋੜ ਦਿੰਦਾ।
ਤੋਰੀ ਪੁੱਤ ਬਾਈ, ਖੋਲੀ ਗੋਪੀ ਵੀਰ, ਤੂੰ ਤੂੰ ਹੀ ਤੋਰ ਦੇ ਫਿਰ। ਅੱਛਾ, ਦੇਣੇ ਤੇ ਕਿੰਨੇ ਪਏ ਹਜੇ ਹਫਤਾ?
ਇਹ 10 ਤਰੀਕ ਨੂੰ ਦਿਨ ਪੂਰੇ ਆ ਬਾਈ।
ਕਿਆ ਬਾਤ ਆ ਬਾਈ, ਫਿਰ ਤਾਂ ਬਣੂ ਬਹੁਤ ਥੱਲੋਂ ਹਨਾ।
ਅੱਜ ਤਿੰਨ। ਹਾਂ ਹਾਂ
ਪਲਾਟ ਤਾਂ ਹੋਣੀ ਲਾਈ ਫਿਰਦੀ ਹੈ ਬਾਈ, ਤੁਰਦੀ ਤਰਦੀ ਵੇਖੀ ਪਹਿਲਵਾਨਾਂ ਵਾਂਗੂ ਹਨਾ। ਆ ਬੱਬੂ ਬੱਬੂ ਚੱਕ ਕੇ ਰੱਖਣ ਦਾ ਤਰੀਕਾ ਹੀ ਬੜਾ ਮੈਂ ਦੇ ਕਮਾਲ ਆਹ ਹੁੰਦੀ ਨਿਸ਼ਾਨੀ ਸੱਜਣਾ ਦੁੱਧ ਵਾਲੀ ਮੈਂ ਦੀ।
ਹਾਂਜੀ।
ਲਿਆ ਬਾਈ, ਥਣ ਦੁੱਧ ਵਾਲਾ, ਲੇਵਾ ਦੁੱਧ ਵਾਲਾ, ਹਰ ਪਾਖੀ ਦੁੱਧ ਵਾਲਾ ਮੈਂ ਦੇ ਵਿੱਚ ਤੁਹਾਨੂੰ ਮੈਂ ਰੋਕ ਕੇ ਵਿਖਾਉਣਾ ਵਾ। ਜਦੋਂ ਰੁਕ ਗਈ ਇੱਕ ਵਾਰੀ ਤੁਰਦੀ ਵੇਖ ਲਓ ਤੁਸੀਂ ਪਹਿਲਾਂ ਮਿੱਤਰੋ, ਫਿਰ ਤੁਹਾਨੂੰ ਰੋਕ ਕੇ ਪੂਰੀ ਜਾਣਕਾਰੀ ਇਹਦੀ ਦੇ ਦਿੰਦਾ ਵੀ ਇਹਦੇ ਕੀ ਕਰੈਕਟਰ ਦੁੱਧ ਵਾਲੇ ਆ, ਉਹ ਤੁਹਾਨੂੰ ਮੈਂ ਦੱਸੂਗਾ। ਥਣ ਦੀ ਮੌਜੂਦਗੀ ਵੇਖਿਓ ਤੁਸੀਂ, ਬਣਦੇ ਵੀਰੇ ਜੱਸੇ ਬਾਈ। ਵੇਖੋ ਕਿਹਨਾਂ ਦੀ ਮਿੱਤਰੋ, ਮੈਂ ਦਾ ਡੌਲ ਬਹੁਤ ਸੋਹਣਾ ਵਾ, ਮੈਂ ਦੀ ਕੁਆਲਿਟੀ ਬੜੀ ਸੋਹਣੀ ਆ। ਲਈ ਪੁੱਤ ਨੇੜੇ ਹੋ ਜੀ, ਕਿਹੜਾ ਕੈਮਰਾ ਲਾ ਦੀ ਲੇਵੇ ਦੇ ਉੱਤੇ। ਆਹ ਵੇਖੋ ਲੇਵੇ ਦਾ ਹੁਣ ਮਤਲਬ ਹਰ ਬੰਤਰ ਮੈਂ ਦੇ ਵਿੱਚ ਆ ਜਿਹੜੀ ਉਹ ਕਮਾਲ ਦੀ ਆ। ਜਦੋਂ ਥਣ ਵੇਖੋ, ਥਣ ਦਾ ਸਾਈਜ਼, ਥਣ ਦੀ ਮਜ਼ਬੂਤੀ, ਥਣ ਦਾ ਪਹਿਰਾਵਾ, ਥਣ ਦਾ ਜਿਹੜਾ ਰੋਬ ਹੁੰਦਾ ਨਾ, ਉਹ ਵੀ ਇੱਕ ਅਲੱਗ ਆ ਮਿੱਤਰੋ। ਵੇਖੋ ਜਰਾ। ਜੱਸੇ ਦੀ ਵੀਰੇ
ਇਹਦਾ ਇੱਕ ਮੁੱਲ 1.45,
1.45 ਆ, ਦੇਣੀ ਕਿੰਨੇ ਦੀ ਆ? ਹਾਂ,
ਇਹ ਦੇ ਦਿਆਂਗੇ ਆਪਾਂ, ਹਾਂ ਨਾ 35 ਦੇ ਦਿਆਂਗੇ।
1,35,000 ਰੁਪਏ।
ਹਾਂਜੀ,
ਠੀਕ ਆ ਬਾਈ। ਲੈ ਵੀ ਮਿੱਤਰੋ, ਤੁਹਾਡੇ ਦਿਲ ਨੂੰ ਐਨ ਜਮਾਂ ਸਕੂਨ ਵਾਲੀ ਮੈਂ ਆ, ਭਾਅ ਵੀ ਠੀਕ ਆ, ਮੈਂ ਵੀ ਚੰਗੀ ਆ, ਬਰੀਕੀ ਵੀ ਕਮਾਲ। 2 ਨੰਬਰ ਵਾਲੀ ਮੈਂ ਜੱਸੇ ਬਾਈ ਜਿਹੜੀ ਤੀਜਾ ਸੂਆ, ਇਹ ਵੀ ਸੂਣ ਵਾਲੀ ਆ ਜੱਸੇ ਬਾਈ?
ਇਹ ਤੀਜਾ ਸੂਆ ਬਾਈ। ਹਾਂਜੀ, ਇਹ ਵੀ ਸੂਣ ਵਾਲੀ, ਹਫਤਾ ਕਹਿ ਲਊਗੀ।
ਇਹ ਹਫ਼ਤਾ ਇਹ ਦੁੱਧ ਕਿੰਨੇ ਦੀ ਮਾਲਕਣ ਰਹੀ ਆ?
ਇਹ 13 ਕਿੱਲੋ ਕਿਹਾ ਮਾਲਕਾਂ ਨੇ।
ਤੇ 13 ਦਿੱਤਾ ਹੋਊਗਾ। ਮੈਂ ਇਹ ਵੀ ਲੇਵੇ ਵਾਲੀ ਆ ਬਾਈ। ਇੱਕ ਗੱਲ ਹੋਰ ਆ, ਮੈਂ ਤਾਂ ਲੇਵਾ ਲੂਵਾ ਇਹਦਾ ਵੀ ਬਹੁਤ ਚੰਗਾ ਹਨਾ। ਥਣ ਦਾ ਸਾਈਜ਼ ਇਹਦਾ ਵੀ ਠੀਕ ਆ, ਮਤਲਬ ਇਹਦਾ ਥਣ ਮਜ਼ਬੂਤ ਹੋਰ ਆ, ਉਹਦਾ ਥਣ ਦੀ ਮੌਜੂਦਗੀ ਹੋਰ ਆ ਹਨਾ।
ਹਾਂਜੀ ਹਾਂਜੀ।
ਫਿਰ ਇਹਦਾ ਰੇਟ ਬਾਈ?
ਇਹਦਾ ਰੇਟ 1.30 ਹੈ ਜੀ।
ਇੱਕ ਤੀਹ ਦੇਣੀ ਕਿੰਨੇ ਦੀ?
25 ਦੇ ਦਿਆਂਗੇ।
1.25 ਦੀ। ਜੇ ਕੋਈ ਆਖੇ ਵੀ ਜੋੜਾ ਹੀ ਦੇ ਦੇ ਦੁੱਧ ਵਾਲਾ ਡੈਰੀ ਵਾਲਾ ਬੰਦਾ, ਫਿਰ ਮਾਣ ਤਾਣ ਥੋੜਾ ਬਹੁਤਾ ਹੀ ਕਰਦਾ ਨਾ, ਮੈਨੂੰ ਪਤਾ ਤੇਰਾ, ਫਿਰ ਬੜਾ ਤੂੰ ਰੱਖਦਾ ਨਹੀਂ ਬਾਬਲਾ।
ਉਹ ਕਰ ਲਾਂਗੇ, ਕੋਈ ਗੱਲ ਨਹੀਂ। ਨਹੀਂ ਥੋੜਾ ਤਾਂ ਹਾਂ ਰੇਟ ਹੀ ਉਹਨਾਂ ਕੁ ਮੰਗਿਆ ਆਪਾਂ ਬਾਈ।
ਨਹੀਂ ਠੀਕ ਆ ਯਾਰ, ਸਿਆਣੀ ਗੱਲ ਆ ਵੀ ਆ ਬਾਈ, ਉਹ ਫਾਇਦਾ ਵੀ ਕੀ 1.70 ਮੰਗੇ ਪਤਾ ਕਿੱਲੇ ਦੇ ਖੜੀਆਂ ਰਹਿਣਗੀਆਂ ਹਨਾ।
ਹਾਂ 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 ਹਾਂ, ਇਹ ਤਾਂ ਹੈ ਗੱਲ।
ਤੋਰੀ ਬਾਈ ਜੱਸੇ ਵੀਰੇ ਕੱਢੀ ਬਾਈ। ਲੈ ਵੀ ਮਿੱਤਰੋ, ਇਹਦਾ ਰੇਟ 1.30 ਆ ਤੇ 1.25 ਦੀ ਮੈਂਹ ਮਿਲਣੀ ਆ। ਹੁਣ ਤੁਸੀਂ ਆਪ ਵੇਖੋ ਵੀ ਮੈਂਹ ਦੀ ਕੀ ਜਾਤ ਪਾਤ ਆ, ਮੈਂਹ ਨੂੰ ਕੀ ਟਿਕਾਣਾ ਲੱਗਾ, ਮੈਂਹ ਨੂੰ ਲੇਵਾ ਬੜਾ ਚੰਗਾ ਵਾ, ਹਰ ਪੱਖ ਮੈਂਹ ਦਾ ਦੁੱਧ ਵਾਲਾ ਸੂਣ ਵਾਲੀ ਆ। ਦਿਨ ਹਜੇ ਕਰਮ ਵਾਲੀ ਮੇਰੇ ਹਿਸਾਬ ਨਾਲ ਹਫਤਾ ਟੌਰਾਂ ਨਾਲ ਲੈ ਜੂ। ਲਿਆ ਵੀਰੇ ਮੋੜ ਲਿਆ ਬਾਈ, ਪਰਮਾਤਮਾ ਮਿਹਰ ਕਰੇ ਸੋਹਣੀਆਂ ਸੁਨੱਖੀਆਂ ਸੂਣ ਬਾਈ, ਸੂਆ ਦਾ ਹਰ ਮੈਂਹ ਦਾ ਚੰਗਾ ਹੋਵੇ ਫਿਰ ਗੱਲ ਟਿਕਾਣੇ ਲੱਗਦੀ ਹੁੰਦੀ ਆ, ਕਿਉਂਕਿ ਮੈਂਹ ਦੇ
ਇਹ ਪੀ ਲਈ।
ਲਿਆ ਬਾਈ ਸਿੰਗ ਵੇਖੋ ਬਾਈ ਮਿੱਤਰੋ, ਬਣਦੇ ਵੀਰੇ ਜੱਸੇ ਬਾਈ। ਇਹ ਦੋ ਮਹੀਆਂ ਸੀ ਬਾਈ ਮਿੱਤਰੋ ਬਾਈ ਦੇ ਕੋਲੇ। ਆਹ ਮੈਂਹ ਮਿਲਣੀ 1.35 ਦੀ, ਉਹ ਮਿਲਣੀ 1.25 ਦੀ। ਹੁਣ ਜੋੜਾ ਬਣਦਾ ਵਾ, ਜੇ ਤੁਸੀਂ ਜੋੜੇ ਦਾ ਹਿਸਾਬ ਲਾਉਣੇ ਤੇ 1 ਲੱਖ ਤੇ 2,60,000 ਰੁਪਈਆ, 1 ਲੱਖ ਨਹੀਂ 2,60,000 ਰੁਪਈਆ ਬਣਦਾ ਜੋੜੇ ਦਾ। ਤੇ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਖਰੀਦਣ ਲਈ ਕਿੱਥੇ ਆਉਣਾ ਪੈਣਾ? ਗਿੱਲ ਪਿੰਡ ਦੇ ਵਿੱਚ। ਤੇ ਮਿੱਤਰੋ ਹੁਣ ਤੁਹਾਨੂੰ ਦਿਖਾ ਦਈਏ ਐਂਡ ਵਾਲਾ ਆਪਾਂ ਤੋਹਫਾ। ਆ ਜਾਓ। ਲੈ ਵੀ ਜੱਸੇ ਬਾਈ, ਕਿੰਨੇ ਦਿਨਾਂ ਦੀ ਵੱਛੀ ਆ ਇਹ?
ਇਹ ਹਫਤੇ ਦੀ ਹੈ ਜੀ।
ਹਫ਼ਤੇ ਦੀ ਆ। ਉਹ ਗਾਂ ਦੀ ਇੱਕ ਕਿੰਨੇ ਦੁੱਧ ਤੇ ਚੱਲਦੀ ਆ ਇਹ ਬਾਈ?
ਹਾਂ, ਉਹ ਚਿੱਟੀ ਗਾਂ ਦੀ ਹੈ। ਉਹਦਾ 20 ਕਿੱਲੋ ਹੈਗਾ ਹੁਣ ਬਾਈ।
20 ਕਿਲੋ ਦੇ। ਇਹ ਫਿਰ ਵੱਛੀ ਦੇ ਦੇਣੀ ਹੈ ਕਿਉਂਕਿ ਤੁਸੀਂ ਦੁੱਧ ਤੇ ਲਾਉਣੀ ਹੈ ਹਨਾ।
ਹਾਂ, ਆਪਾਂ ਸਾਹਮਣੇ ਨਹੀਂ ਹੈ। ਹਾਂਜੀ ਹਾਂਜੀ।
ਅੱਛਾ ਜੱਸੇ ਵੀਰੇ, ਕਿੰਨੇ ਦੀ ਦੇ ਦਈਏ ਵੱਛੀ ਬਾਈ?
ਇਹ ਦੇ ਦਾਂਗੇ 2500 ਜੀ।
ਪੱਕੀ ਗੱਲ ਆ?
ਹਾਂਜੀ।
ਲੈ ਜਾਈਏ ਇਹਨੂੰ ਮਾੜੀ ਜਿਹੀ ਤੋਰਦੇ ਯਾਰ, ਇਹਨੂੰ ਵੀ ਤੋਰ ਕੇ ਵਿਖਾਈਏ ਯਾਰ, ਐਂ ਕਾਹਦੀ ਗੱਲ ਆ ਯਾਰ, ਅਸਕਰ ਉਹ ਸਿੰਗ ਨਾ ਫਸਾ ਲੈਣੇ ਯਾਰ, ਇਹਨਾਂ ਨੂੰ ਵੀ ਤੋਰ ਕੇ ਵਿਖਾਈਏ ਯਾਰ, ਐ ਨਾ ਹੋਵੇ ਹਨਾ। ਲੈ ਹੈ ਲਾਡੋ ਪਾਡੋ ਜੀ, ਕਿੱਡੀ ਸੋਹਣੀ ਹੈ ਹਨਾ, ਗੋਲਮ ਟੋਲੋ ਦੀ ਆ।
ਚਿੱਟੀ ਵੱਛੀ ਮਿਲਦੀ ਘੱਟ ਆ।
ਹਾਂ ਲੈ ਹੋਰੇ ਯਾਰ ਰਾਣੀ, ਮੈਂ ਜਾਣਾ ਜੱਸੇ, ਮੈਂ ਕਹਿਦਾ ਕੁਝ ਯਾਰ, 500 ਹੋਰ ਛੱਡ ਦੇ ਯਾਰ, ਜਾਣ ਦੇ ਯਾਰ।
ਮਰਜ਼ੀ ਛੱਡ ਦਿਆਂਗੇ ਬਾਈ।
ਚੱਲ ਲੈ ਆ ਜਾ ਵੀ ਮਿੱਤਰੋ, ਲੈ ਜਾਓ ਬਈ। ਚੰਗਾ ਚੰਗਾ ਰਾਣੀ, ਤੈਨੂੰ ਸਾਂਭਣ ਵਾਲਾ ਲੈ ਜਾ ਕੋਈ ਕਰਮ ਵਾਲਾ, ਤੇ ਤੂੰ ਗਾਂ ਬਣੇ ਫਿਰ ਮੇਰੇ ਚੈਨਲ ਤੇ ਪਾਵੇਂ, ਫਿਰ ਵੇਚ ਗਏ ਤੈਨੂੰ ਹਨਾ। ਤੇ ਲੈ ਨੱਚਦੀ ਟੱਪਦੀ ਹੱਸਦੀ ਖੁਸ਼ ਦਿਲ ਵੱਛੀ। ਤੇ ਇਹ ਸੀ ਬਾਈ ਜਾਨਵਰ ਬਾਈ ਦੇ ਕੋਲੇ, ਗਿੱਲ ਪਿੰਡ, ਜ਼ਿਲ੍ਹਾ ਫਿਰੋਜ਼ਪੁਰ।